ਸਤਿ ਸ੍ਰੀ ਅਕਾਲ ਜੀ। ਵੀਰ ਜੀ, ਕਹਿੰਦੇ ਜ਼ਮੀਨਾਂ ਉੱਥੇ ਹੀ ਪਈਆਂ ਰਹਿੰਦੀਆਂ ਵਾ। ਅਖੇ ਪੜਦਾਦੇ ਤੋਂ ਮੇਰੇ ਦਾਦੇ ਨਾਂ, ਦਾਦੇ ਤੋਂ ਮੇਰੇ ਬਾਪੂ ਨਾਂ, ਬਾਪੂ ਤੋਂ ਹੋ ਗਈ ਮੇਰੇ ਨਾਂ ਪੈਲੀ। ਅੱਗੇ ਕਿੰਨਾ ਟਾਈਮ ਰਹਿੰਦੀ ਮੇਰੇ ਨਾਂ ਪੈਲੀ, ਮਾਵਾਂ ਦੇ ਪੁੱਤ ਅਖੇ ਹੋ ਹੋ ਤੁਰ ਗਏ ਆ, ਉੱਥੇ ਦੀ ਉੱਥੇ ਹੀ ਅਖੇ ਹਾਂ ਪੈਲੀ। ਅੱਗੇ ਦੇਖਦੇ ਆਂ ਕਿਹਦੇ ਹੁੰਦੀ ਆ ਇਹ ਨਾਂ ਪੈਲੀ। ਤੇ ਵੀਰ, ਅਗਲਾ ਜ਼ਮੀਨਾਂ ਜਾਂ ਅਸੀਂ ਲੜੀ ਜਾਂਦੇ ਹਾਂ, ਪਰ ਇਹ ਉੱਥੇ ਹੀ ਰਹਿ ਜਾਂਦੀਆਂ ਜ਼ਮੀਨਾਂ ਪਈਆਂ, ਪਤਾ ਨਹੀਂ ਕਿੰਨੀ ਦੁਨੀਆ ਹੋ ਹੋ ਤੁਰ ਗਈ। ਤੇ ਇੱਕ ਚੀਜ਼ ਨਾ ਵੀਰ ਮੈਂ ਪੜ੍ਹੀ ਸੀਗੀ, ਜਿਵੇਂ ਰਾਹ ਆ ਜਾਂਦੇ ਆ, ਰਾਹ ਆਪਣੇ ਛੱਡੇ ਹੁੰਦੇ ਆ ਨਾ, ਮੈਂ ਉਹ ਪੜ੍ਹਦਾ ਸੀਗਾ, ਕਹਿੰਦੇ ਜਿਹੜਾ ਰਾਹ ਏ, ਰਾਹ ਦੇ ਉੱਤੋਂ ਦੀ ਪਤਾ ਨਹੀਂ ਕਿਹੋ ਜਿਹੇ ਫੱਕਰ ਨੇ, ਫਕੀਰ ਨੇ, ਵੀ ਕਿਹੜੀ ਰੂਹ ਨੇ ਲੰਘ ਜਾਣਾ ਵਾ। ਤੇ ਕਹਿੰਦੇ ਰਾਹ 'ਚ ਰੋੜਾ ਵੀ ਪਿਆ ਹੋਵੇ, ਕਹਿੰਦੇ ਉਹਦਾ ਪੁੰਨ ਲੱਗਦਾ ਵਾ। ਤੇ ਕਹਿੰਦੇ ਜਿਹੜਾ ਰਾਹ ਵੱਢਦਾ ਏ ਨਾ, ਤੇ ਮੈਂ ਸੁਣਿਆ ਕਹਿੰਦੇ ਉਹਦੇ ਘਰ ਦੀ ਪੀੜ੍ਹੀ ਰੁਕ ਜਾਂਦੀ। ਪੀੜ੍ਹੀ ਦਾ ਮਤਲਬ ਵੀ ਅੱਗੇ ਪੁੱਤ ਦੀ ਦਾਤ ਨਹੀਂ ਹੁੰਦੀ ਗੀ, ਜਿਹੜਾ ਇਨਸਾਨ ਰਾਹ ਵੱਢਦਾ। ਮੈਂ ਇਹ ਲਿਖਿਆ ਪੜ੍ਹਿਆ ਸੀਗਾ। ਤੇ ਬਾਕੀ ਵੀਰ, ਜਿਵੇਂ ਵੱਟਾਂ ਵਾ, ਠੀਕ ਆ, ਇੱਧਰ ਉੱਧਰ ਹੁੰਦੀਆਂ ਰਹਿੰਦੀਆਂ, ਮਾੜੀਆਂ ਮੋਟੀਆਂ ਘੜਦੇ ਆ। ਇਹ ਕਿਹੜਾ ਆਪਾਂ ਹਰ ਵਕਤ ਮਿਣਤੀ ਕਰਦੇ, ਪਤਾ ਨਹੀਂ ਕਿੰਨੇ ਸਾਲ ਲੰਘ ਜਾਂਦੇ ਆ। ਜਦੋਂ ਕਿਸੇ ਨੂੰ ਹੁੰਦਾ ਵਾ, ਉਦੋਂ ਜਾ ਕੇ ਮਿਣਤੀ ਕਰਾਉਂਦਾ ਵਾ, ਉਦੋਂ ਜਾ ਕੇ ਗਾਂਹ ਪਿਛਾਂਹ ਪੈਲੀਆਂ ਹੁੰਦੀਆਂ ਵਾ। ਤੇ ਨਹੀਂ ਇਹ ਦੇਖ ਲੈ, ਪਤਾ ਨਹੀਂ ਕਿੰਨੀ ਦੁਨੀਆ ਉਹ ਤੁਰ ਗਈ ਆ, ਤੇ ਅੱਗੇ ਦੀ ਅੱਗੇ ਚੱਲੀ ਜਾਂਦਾ ਸੰਸਾਰ ਆ, ਠੀਕ ਆ। ਤੇ ਵੀਰ, ਵੀਡੀਓ ਵਧੀਆ ਲੱਗਦੀ ਹੁੰਦੀ, ਸ਼ੇਅਰ ਜ਼ਰੂਰ ਕਰਿਆ ਕਰੋ ਮੇਰੇ ਭਰਾ।